ਦੇਖੋ ਵੀਡੀਓ 'ਚ, ਇਹ ਵੀ ਸੱਤ ਸੌ ਦੇ ਦੋ ਪੀਸ, ਸਿਰਫ ਸਾਢੇ ਤਿੰਨ ਸੌ ਰੁਪਏ।
ਬੱਲੇ ਬੱਲੇ ਬਾਈ,
ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਬੁਲਬੁਲ ਦੇ ਬੱਚੇ ਆ ਔਰ ਸਟ੍ਰੈਚੇਬਲ ਸ਼ਰਟ ਆ ਦੇਖੋ।
ਬਹੁਤ ਸੋਹਣੀ ਆ ਵੀਰੇ, ਬ- ਦੇਖਣ ਸਟ੍ਰੈਚੇਬਲ ਪੂਰੀ ਟੌਪ ਦੀ, ਦੇਖਣ ਤੋਂ ਪਤਾ ਲੱਗਦਾ।
ਮੈਂ ਕਹਿੰਦਾ ਕੁਆਲਿਟੀ ਦੇਖੇ ਪਤਾ ਹੀ ਲੱਗ ਜਾਂਦੀ ਹੈ, ਤੁਹਾਡੇ ਵਿਊਅਰਸ ਖੁਸ਼ ਹੋ ਕੇ ਜਾਣਗੇ। ਓਨਲੀ ਸੱਤ ਸੌ ਦੀਆਂ ਦੋ।
ਆ ਲਓ ਬਾਈ, ਆ ਜਾਓ, ਲੁੱਟ ਲਓ ਮੇਲਾ।
ਚੈੱਕ ਕਰੋ, ਚੌੜਾ ਬਾਜ਼ਾਰ, ਗਿਰਜਾ ਘਰ ਚੌਂਕ।
ਬਹੁਤ
ਮੈਂ ਕਹਿੰਦਾ ਚੈੱਕ ਕਰੋ ਤੇ ਡੀਐਮ ਕਰ ਸਕਦੇ ਹੋ। ਆਹ ਦੇਖੋ ਪੈਕਿੰਗ ਵਾਲੀਆਂ ਸ਼ਰਟਾਂ ਵੀ।
ਬਾਕੀ ਆ ਸਾਰੇ ਕੱਲਾ ਕੱਲਾ ਪੀਸ, ਵੀਡੀਓ ਲੰਬੀ ਚੱਲੀ ਜਾਂਦੀ ਆ, ਪੈਕਿੰਗ ਵਾਲੀਆਂ ਵੀ ਨੇ ਦੂਜੀਆਂ ਪੂਰੀ।
ਹਾਂਜੀ, ਇਹ ਜਿਹੜੀਆਂ ਪਾਰਟੀ ਵੇਅਰ ਪੈਕਿੰਗ ਵਾਲੀਆਂ ਸ਼ਰਟਾਂ, ਇਹ ਵੀ ਸੱਤ ਸੌ ਦੀਆਂ ਦੋ ਹੀ ਰਹਿਣਗੀਆਂ। ਹਾਂਜੀ, ਸਾਈਜ਼ ਸਾਰੇ ਮਿਲ ਜਾਣਗੇ ਅਠੱਤੀ ਤੋਂ ਲੈ ਕੇ ਚੁਤਾਲੀ ਤੱਕ। ਤੇ ਹੁਣ ਆਪਣੇ ਕੋਲ ਪੈਂਟਾਂ ਆ ਜਾਂਦੀਆਂ ਜੀਨ ਦੀਆਂ, ਤੁਸੀਂ ਚੈੱਕ ਕਰ ਸਕਦੇ ਹੋ। ਨੈਰੋ ਪੈਂਟ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਹੈਗੇ ਆ। ਓਨਲੀ ਚਾਰ ਸੌ ਪੰਜਾਹ, ਨੌ ਸੌ ਦੇ ਦੋ ਪੀਸ, ਸਾਢੇ ਚਾਰ ਸੌ ਰੁਪਏ ਸਟਾਰਟਿੰਗ।
ਬੱਲੇ ਬੱਲੇ ਬਾਈ, ਖੋਲਿਓ ਪੂਰੀ, ਬਹੁਤ ਸੋਹਣੀ ਪੈਂਟ ਆ।
ਪਾਕਟ ਸਟਾਈਲ ਓਨਲੀ ਪੰਜ ਸੌ ਪੰਜਾਹ। ਮੈਂ ਕਹਿੰਦਾ ਮਲਾਈ ਚੀਜ਼ ਹੈ, ਕੱਪੜਾ ਚੈੱਕ ਕਰ ਸਕਦੇ ਹੋ ਤੁਹਾਡੇ ਓਨਲੀ ਸਾਢੇ ਪੰਜ ਸੌ ਸਰ।
ਕਿੰਨੇ ਦੀ ਆ ਇਹ? ਬੱਲੇ ਬਾਈ, ਬਹੁਤ ਸੋਹਣਾ ਪੀਸ ਹੈ।
ਮੈਂ ਕਹਿੰਦਾ ਚਾਰ ਸੌ ਪੰਜਾਹ ਤੇ ਪੰਜ ਸੌ ਪੰਜਾਹ ਦੋ ਰੇਟ ਹੋਣਗੇ ਆਪਣੇ, ਤੇ ਕੁਆਲਿਟੀ ਬੈਸਟ ਹੋਊਗੀ ਤੇ ਜਿੱਦਾਂ ਮਰਜ਼ੀ ਵਾਸ਼ ਕਰੋ, ਧੋਵੋ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ।
ਓਕੇ ਵੀਰੇ,
ਕੱਲ ਜੋ ਟ੍ਰੈਂਡ ਚੱਲ ਰਿਹਾ, ਦੇਖੋ ਨੈਰੋ ਸਟ੍ਰੇਟ ਬੂਟ ਕੱਟ ਦਾ ਛੱਤੀ, ਅਠੱਤੀ, ਇਹ ਵੀ ਸਾਢੇ ਪੰਜ ਸੌ ਰੁਪਏ।
ਓਕੇ ਵੀਰੇ,
ਮੈਂ ਕਹਿੰਦਾ ਹੈ ਕਿ ਇਹਦਾ ਰੇਟ ਵਧਾ ਦਾਂਗੇ।
ਓਕੇ ਵੀਰੇ।
ਚੈੱਕ ਕਰੋ, ਕੱਪੜਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ।
ਪਤਾ ਲੱਗਦਾ ਵੀਰੇ ਦੇਖਣ ਤੋਂ ਪਤਾ ਲੱਗਦਾ।
ਮੈਂ ਕਹਿੰਦਾ ਕੁਆਲਿਟੀ ਅਸੀਂ ਹੋਲਸੇਲ ਰੇਟ ਦੇ ਰਹੇ ਹਾਂ। ਅਸੀਂ ਚੌੜੇ ਬਾਜ਼ਾਰ 'ਚ ਬੈਠੇ ਹਾਂ, ਚਰਚ ਦੁਕਾਨ ਹੈਗੀ ਸਾਡੀ ਅੰਦਰ, ਤੇ ਕੁਆਲਿਟੀ ਅਸੀਂ ਗਾਹਕ ਨੂੰ ਬੈਸਟ ਦੇਣੀ ਹੈ।
ਹਾਂਜੀ,
ਨੰਬਰ ਇੱਕ ਤੇ ਬਹੁਤ ਹੀ ਵਧੀਆ ਫਾਰਮਲ ਡਰੈਸ, ਸਾਈਜ਼ ਸਾਰੇ ਮਿਲ ਜਾਣਗੇ ਅਠਾਈ ਤੋਂ ਲੈ ਕੇ ਚਾਲੀ ਤੱਕ, ਅਠਾਈ ਤੋਂ ਲੈ ਕੇ ਸਿਰਫ ਸੱਤ ਸੌ ਦੇ ਦੋ ਪੀਸ।
ਓਕੇ ਵੀਰੇ।
ਚੈੱਕ ਕਰੋ, ਸਿਰਫ ਸੱਤ ਸੌ ਦੀਆਂ ਦੋ ਭਾਜੀ, ਸਾਢੇ ਤਿੰਨ ਸੌ ਰੁਪਏ ਦੀ ਪੈਂਟ।
ਸਿਰਫ
ਮੈਂ ਕਹਿੰਦਾ ਸਾਢੇ ਤਿੰਨ ਸੌ। ਸਾਈਜ਼ ਚੈੱਕ ਕਰੋ, ਚਾਲੀ, ਅਠੱਤੀ, ਸਿਰਫ ਸਾਢੇ ਤਿੰਨ ਸੌ ਰੁਪਏ ਦੀ। ਤੇਜੀ ਸਾਹਿਬ, ਤੁਹਾਡੇ ਵਿਊਅਰਸ ਵਾਕਈ ਖੁਸ਼ ਹੋ ਕੇ ਜਾਣਗੇ।
ਆ ਦੇਖ
ਕੁਆਲਿਟੀ ਬੈਸਟ ਹੋਊਗੀ, ਸਾਡੀ ਆਪ ਦੀ ਮੈਨੂਫੈਕਚਰਿੰਗ ਹੈ, ਅਸੀਂ ਆਪ ਤਿਆਰ ਕਰੀਦਾ ਮਾਲ।
ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਚੌੜੇ ਬਾਜ਼ਾਰ, ਗਿਰਜਾ ਘਰ, ਚਰਚ ਮਾਰਕੀਟ 'ਚ। ਆਪਾਂ ਆਪਾਂ ਉਹਨਾਂ ਦੀ ਕੱਲ ਵੀਡੀਓ ਪਾਈ ਸੀ, ਵੀਡੀਓ ਲੰਬੀ ਹੋ ਗਈ ਸੀ, ਉਹਦਾ ਪਾਰਟ ਅੱਜ ਆ। ਪੈਂਟਾਂ ਤੇ ਸ਼ਰਟਾਂ ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਗਾਰੰਟੀ ਵਿੱਚ ਉਹਨਾਂ ਪੂਰੀ ਟੌਪ ਦੀ ਕੁਆਲਿਟੀ ਦੀਆਂ। ਆਜੋ, ਵੀਡੀਓ ਨਾਲ ਬਣੇ ਰਹੋ। ਓਕੇ ਵੀਰੇ,
ਹਾਂਜੀ, ਤੇ ਤੁਹਾਨੂੰ ਇੱਕ ਪੈਂਟਾਂ ਦਿਖਾਣੇ ਆ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਫਾਰਮਲ ਡਰੈਸ, ਸਾਈਜ਼ ਸਾਰੇ ਮਿਲ ਜਾਣਗੇ ਅਠਾਈ ਤੋਂ ਲੈ ਕੇ ਚਾਲੀ ਤੱਕ, ਅਠਾਈ ਤੋਂ ਲੈ ਕੇ ਸਿਰਫ ਸੱਤ ਸੌ ਦੇ ਦੋ ਪੀਸ।
ਓਕੇ ਵੀਰੇ।
ਚੈੱਕ ਕਰੋ, ਸਿਰਫ ਸੱਤ ਸੌ ਦੀਆਂ ਦੋ ਭਾਜੀ, ਸਾਢੇ ਤਿੰਨ ਸੌ ਰੁਪਏ ਦੀ ਪੈਂਟ।
ਸਿਰਫ
ਮੈਂ ਕਹਿੰਦਾ ਸਾਢੇ ਤਿੰਨ ਸੌ। ਸਾਈਜ਼ ਚੈੱਕ ਕਰੋ, ਚਾਲੀ, ਅਠੱਤੀ, ਸਿਰਫ ਸਾਢੇ ਤਿੰਨ ਸੌ ਰੁਪਏ ਦੀ। ਤੇਜੀ ਸਾਹਿਬ, ਤੁਹਾਡੇ ਵਿਊਅਰਸ ਵਾਕਈ ਖੁਸ਼ ਹੋ ਕੇ ਜਾਣਗੇ।
ਆ ਦੇਖ
ਕੁਆਲਿਟੀ ਬੈਸਟ ਹੋਊਗੀ, ਸਾਡੀ ਆਪ ਦੀ ਮੈਨੂਫੈਕਚਰਿੰਗ ਹੈ, ਅਸੀਂ ਆਪ ਤਿਆਰ ਕਰੀਦਾ ਮਾਲ। ਚੈੱਕ ਕਰੋ, ਮੈਂ ਕਹਿੰਦਾ ਬੁਲਬੁਲ ਦੇ ਬੱਚੇ, ਚੈੱਕ ਕਰੋ, ਕੋਟਨ ਦਾ ਮਾਲ ਵੀ ਬਹੁਤ ਵਧੀਆ, ਫਾਰਮਲ ਡਰੈਸਿੰਗ ਆ ਰੱਖੋ, ਓਨਲੀ ਤਿੰਨ ਸੌ ਪੰਜਾਹ।
ਬਾਈ ਨੇ ਧਮਾਕਾ ਹੀ ਕਰਤਾ।
ਸਾਈਜ਼ ਸਾਰੇ ਮਿਲ ਜਾਣਗੇ। ਆ ਰੱਖੋ ਜੀ ਚੌਂਤੀ, ਆ ਸਾਰੀਆਂ ਮਲਾਈ ਚੀਜ਼ਾਂ ਹੋਣਗੀਆਂ, ਇਹ ਸੱਤ ਸੌ ਦੇ ਦੋ ਪੀਸ ਲੱਗਣਗੇ।
ਓਕੇ
ਹੁਣ ਤੁਹਾਨੂੰ ਸ਼ਰਟਾਂ ਦਿਖਾਉਂਦੇ ਆ, ਬਹੁਤ ਹੀ ਸੋਹਣੀਆਂ ਸ਼ਰਟਾਂ ਆਈਆਂ, ਚੈੱਕ ਪ੍ਰਿੰਟਿੰਗ ਸ਼ਰਟਾਂ ਵੀ ਆਈਆਂ, ਤੁਸੀਂ ਚੈੱਕ ਕਰ ਸਕਦੇ ਹੋ।
ਓਕੇ ਵੀਰੇ। ਤੇ ਜੀਨ ਦੀਆਂ ਪੈਂਟਾਂ ਵੀ ਹੁੰਦੀਆਂ ਆਪਣੇ ਕੋਲ?
ਮੈਂ ਜੀਨ ਦੀਆਂ ਪੈਂਟਾਂ ਵੀ ਹੁੰਦੀਆਂ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਤੇਜੀ ਸਾਹਿਬ। ਆ ਦੇਖੋ ਵੀਡੀਓ 'ਚ, ਇਹ ਵੀ ਸੱਤ ਸੌ ਦੇ ਦੋ ਪੀਸ, ਸਿਰਫ ਸਾਢੇ ਤਿੰਨ ਸੌ ਰੁਪਏ।
ਬੱਲੇ ਬੱਲੇ ਬਾਈ,
ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਬੁਲਬੁਲ ਦੇ ਬੱਚੇ ਆ ਔਰ ਸਟ੍ਰੈਚੇਬਲ ਸ਼ਰਟ ਆ ਦੇਖੋ,
ਬਹੁਤ ਸੋਹਣੀ ਹੈ ਵੀਰੇ, ਪ- ਦੇਖਣ ਸਟ੍ਰੈਚੇਬਲ ਪੂਰੀ ਟੌਪ ਦੀ, ਦੇਖਣ ਤੋਂ ਪਤਾ ਲੱਗਦਾ।
ਮੈਂ ਕਹਿੰਦਾ ਕੁਆਲਿਟੀ ਦੇਖੇ ਪਤਾ ਹੀ ਲੱਗ ਜਾਂਦੀ ਹੈ, ਤੁਹਾਡੇ ਵਿਊਅਰਸ ਖੁਸ਼ ਹੋ ਕੇ ਜਾਣਗੇ। ਓਨਲੀ ਸੱਤ ਸੌ ਦੀਆਂ ਦੋ।
ਆ ਲਓ ਬਾਈ, ਆ ਜਾਓ, ਲੁੱਟ ਲਓ ਮੇਲਾ।
ਚੈੱਕ ਕਰੋ, ਚੌੜਾ ਬਾਜ਼ਾਰ, ਗਿਰਜਾ ਘਰ ਚੌਂਕ।
ਬਹੁਤ
ਮੈਂ ਕਹਿੰਦਾ ਚੈੱਕ ਕਰੋ ਤੇ ਡੀਐਮ ਕਰ ਸਕਦੇ ਹੋ, ਮੈਂ ਆਪਣਾ ਨੰਬਰ ਦੇ ਦੂੰਗਾ ਤੇ ਤੁਹਾਨੂੰ ਸ਼ਿਪਿੰਗ ਫ੍ਰੀ ਰਹੂਗੀ ਪੰਜ ਹਜ਼ਾਰ ਤੇ। ਠੀਕ ਹੈ ਜੀ। ਇਹ ਸਾਰੀਆਂ ਸ਼ਰਟਾਂ ਪਈਆਂ ਸਾਈਜ਼ ਆਹ ਦੇਖੋ, ਪੈਕਿੰਗ ਵਾਲੀਆਂ ਸ਼ਰਟਾਂ ਵੀ।
ਓਕੇ ਵੀਰੇ, ਆਹ ਦੇਖ ਲਓ, ਬਾਕੀ ਆ ਸਾਰੇ ਕੱਲਾ ਕੱਲਾ ਪੀਸ, ਵੀਡੀਓ ਲੰਬੀ ਚੱਲੀ ਜਾਂਦੀ ਆ, ਪੈਕਿੰਗ ਵਾਲੀਆਂ ਵੀ ਨੇ ਦੂਜੀਆਂ ਆਪਣੀਆਂ।
ਹਾਂਜੀ, ਇਹ ਜਿਹੜੀਆਂ ਪਾਰਟੀ ਵੇਅਰ ਪੈਕਿੰਗ ਵਾਲੀਆਂ ਸ਼ਰਟਾਂ, ਇਹ ਵੀ ਸੱਤ ਸੌ ਦੀਆਂ ਦੋ ਹੀ ਰਹਿਣਗੀਆਂ ਤੇਜੀ ਸਾਹਿਬ। ਆਪ ਐ ਨਹੀਂ ਕੰਮ ਵਧਾ ਦੇਣਾ ਅਸੀਂ।
ਓਕੇ ਵੀਰੇ, ਬੱਲੇ ਭਰਾ, ਫੱਟੇ ਚੱਕੀ ਜਾਂਦਾ ਮੈਂ।
ਇਹ ਵੀ ਸੱਤ ਸੌ ਦੇ ਦੋ ਪੀਸ, ਸੱਤ ਸੌ ਦੀਆਂ ਦੋ। ਹਾਂਜੀ, ਸਾਈਜ਼ ਸਾਰੇ ਮਿਲ ਜਾਣਗੇ ਅਠੱਤੀ ਤੋਂ ਲੈ ਕੇ ਚੁਤਾਲੀ ਤੱਕ। ਉਹ ਵੀ ਸੱਤ ਸੌ ਦੇ ਦੋ ਪੀਸ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਤੇ ਕਮੈਂਟ ਕਰਕੇ ਆਊਗਾ।
ਓਕੇ ਵੀਰੇ,
ਤੇ ਹੁਣ ਆਪਣੇ ਕੋਲ ਪੈਂਟਾਂ ਆ ਜਾਂਦੀਆਂ ਜੀਨ ਦੀਆਂ, ਤੁਸੀਂ ਚੈੱਕ ਕਰ ਸਕਦੇ ਹੋ, ਨੈਰੋ ਪੈਂਟ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਹੈਗੇ ਆ। ਓਨਲੀ ਚਾਰ ਸੌ ਪੰਜਾਹ, ਨੌ ਸੌ ਦੇ ਦੋ ਪੀਸ, ਸਾਢੇ ਚਾਰ ਸੌ ਰੁਪਏ ਸਟਾਰਟਿੰਗ।
ਬੱਲੇ ਬਾਈ,
ਜੀਨ ਦੀਆਂ ਪੈਂਟਾਂ ਚੈੱਕ ਕਰ ਸਕਦੇ ਹੋ।
ਰੰਗ ਰੁੰਗ ਦਾ ਮੈਥੋਂ ਗਾਰੰਟੀ ਹੋ,
ਮੈਂ ਕਹਿੰਦਾ ਕੱਪੜੇ ਦੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਇਹ ਹੁਣ ਤੁਹਾਨੂੰ ਹੋਲਸੇਲ ਰੇਟ ਦੇ ਰਹੇ ਆ ਜੀ, ਸਾਢੇ ਚਾਰ ਸੌ, ਸਾਢੇ ਪੰਜ ਸੌ।
ਸਿੰਗਲ ਪੀਸ।
ਹਾਂ, ਸਿੰਗਲ ਪੀਸ ਤੁਸੀਂ ਚੈੱਕ ਕਰ ਸਕਦੇ ਹੋ, ਸਾਢੇ ਪੰਜ ਸੌ ਰੁਪਏ।
ਓਕੇ ਵੀਰੇ,
ਚੈੱਕ ਕਰੋ ਪੈਂਟ ਪਾਕਟ ਸਟਾਈਲ, ਓਨਲੀ ਪੰਜ ਸੌ ਪੰਜਾਹ।
ਬੱਲੇ ਬਾਈ, ਖੋਲੋ ਪੂਰੀ, ਬਹੁਤ ਸੋਹਣੀ ਪੈਂਟ ਆ।
ਮੈਂ ਕਹਿੰਦਾ ਮਲਾਈ ਚੀਜ਼ ਹੈ, ਕੱਪੜਾ ਚੈੱਕ ਕਰ ਸਕਦੇ ਹੋ ਤੁਹਾਡੇ ਓਨਲੀ ਸਾਢੇ ਪੰਜ ਸੌ ਸਰ।
ਕਿੰਨੇ ਦੀ ਆ ਇਹ? ਬੱਲੇ ਬਾਈ, ਬਹੁਤ ਸੋਹਣਾ ਪੀਸ ਹੈ।
ਮੈਂ ਕਹਿੰਦਾ ਚਾਰ ਸੌ ਪੰਜਾਹ ਤੇ ਪੰਜ ਸੌ ਪੰਜਾਹ ਦੋ ਰੇਟ ਹੋਣਗੇ ਆਪਣੇ, ਤੇ ਕੁਆਲਿਟੀ ਬੈਸਟ ਹੋਊਗੀ ਤੇ ਜਿੱਦਾਂ ਮਰਜ਼ੀ ਵਾਸ਼ ਕਰੋ, ਧੋਵੋ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ।
ਓਕੇ ਵੀਰੇ,
ਅੱਜ ਕੱਲ੍ਹ ਜੋ ਟ੍ਰੈਂਡ ਚੱਲ ਰਿਹਾ, ਦੇਖੋ ਨੈਰੋ ਸਟ੍ਰੇਟ ਬੂਟ ਕੱਟ ਦਾ, ਉਹ ਵੀ ਪੰਜ ਸੌ ਪੰਜਾਹ, ਸਾਢੇ ਪੰਜ ਸੌ ਰੁਪਏ।
ਓਕੇ ਵੀਰੇ, ਹਾਂਜੀ,
ਔਰ ਚੌੜੇ ਬਾਜ਼ਾਰ 'ਚ ਹੀ ਤੁਹਾਨੂੰ ਮਿਲਣੀ ਆ।
ਓਕੇ ਵੀਰੇ।
ਤੇ ਤੁਹਾਨੂੰ ਸ਼ਰਟਾਂ ਵੀ ਦਿਖਾਣੇ ਆ।
ਸੋ ਇਹਨਾਂ ਪੈਂਟਾਂ ਵਿੱਚ ਜੀਨਸ ਸਾਰੇ ਸਾਈਜ਼ ਹੋਣਗੇ।
ਸਾਈਜ਼ ਆ ਦੇਖੋ, ਸਾਈਜ਼ ਸਾਰੇ ਮਿਲ ਜਾਣਗੇ। ਆ ਲਓ, ਚੈੱਕ ਕਰੋ ਤੇਜੀ ਸਾਹਿਬ, ਤੁਹਾਡੇ ਵੀਡੀਓ ਚ ਆ ਦੇਖੋ ਛੱਤੀ, ਅਠੱਤੀ, ਇਹ ਵੀ ਸਾਢੇ ਪੰਜ ਸੌ ਰੁਪਏ। ਮੈਂ ਕਹਿੰਦਾ ਹੈ ਕਿ ਇਹਦਾ ਰੇਟ ਵਧਾ ਦਾਂਗੇ।
ਓਕੇ ਵੀਰੇ,
ਚੈੱਕ ਕਰੋ, ਕਪੜਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ।
ਪਤਾ ਲੱਗਦਾ ਵੀਰੇ, ਦੇਖਣ ਤੇ ਪਤਾ ਲੱਗਦਾ।
ਮੈਂ ਕਹਿੰਦਾ ਕੁਆਲਿਟੀ ਅਸੀਂ ਹੋਲਸੇਲ ਰੇਟ ਦੇ ਰਹੇ ਹਾਂ। ਅਸੀਂ ਚੌੜੇ ਬਾਜ਼ਾਰ 'ਚ ਬੈਠੇ ਹਾਂ, ਜਰ 'ਚ ਦੁਕਾਨ ਹੈਗੀ ਸਾਡੀ ਅੰਦਰ, ਤੇ ਕੁਆਲਿਟੀ ਅਸੀਂ ਗਾਹਕ ਨੂੰ ਬੈਸਟ ਦੇਣੀ ਹੈ, ਨੰਬਰ ਇੱਕ।
ਹਾਂਜੀ,
ਮੇਰਾ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ ਯੂਨੀਵਰਸ ਵੇਅਰ ਸ਼ਾਪ ਦਾ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਹੋ।
ਤੁਸੀਂ ਤਾਂ ਹੀ ਅੱਗੇ ਦਵਾਂਗੇ। ਓਕੇ ਵੀਰੇ,
ਇਹ ਕੋ ਸਾਈਜ਼ ਸਾਰੇ ਮਿਲ ਜਾਣਗੇ, ਚੈੱਕ ਕਰੋ।
ਤੇ ਹੋਰ ਪੈਂਟਾਂ ਦੇ ਸਾਰੇ ਸਾਰੇ ਸਾਈਜ਼ ਆ।
ਮੈਂ ਕਹਿੰਦਾ ਓਨਲੀ ਪੰਜ ਸੌ ਪੰਜਾਹ, ਸਾਢੇ ਪੰਜ ਸੌ ਰੁਪਏ।
ਬੱਲੇ ਭਰਾ, ਦੇਖਣ ਤੇ ਪਤਾ ਲੱਗ ਰਿਹਾ ਵੀਰੇ ਯਾਰ, ਕੱਪੜਾ ਵੀ ਟੌਪ ਦਾ।
ਚੈੱਕ ਕਰੋ। ਮੈਂ ਕਹਿੰਦਾ ਸਰ ਕੁਆਲਿਟੀ ਚੈੱਕ ਕਰੋ, ਬੁਲਬੁਲ ਦੇ ਬੱਚੇ ਆ, ਜਿੱਦਾਂ ਮਰਜ਼ੀ ਵਾਸ਼ ਕਰੋ।
ਨਾਲੇ ਬਾਈ ਗਾਰੰਟੀ ਲੈ ਰਿਹਾ ਬਾਰ-ਬਾਰ, ਹਰੇਕ ਚੀਜ਼ ਦੀ ਗਾਰੰਟੀ ਲੈ ਰਿਹਾ।
ਹਾਂਜੀ ਹਾਂਜੀ, ਔਰ ਕੱਪੜਾ ਵੀ ਬਹੁਤ ਵਧੀਆ, ਚੈੱਕ ਕਰੋ।
ਆਹ ਦੇਖ ਲਓ, ਬਾਕੀ ਹੋਰ ਵੀ ਜੋ ਜੋ ਵੀ ਪਿਆ ਵਾ।
ਹਰ ਕੋ ਆਪਣੇ ਕੋਲ ਵਾਈਟ ਸ਼ਰਟਾਂ ਵੀ ਆਉਂਦੀਆਂ ਆ।
ਬਾਈ ਦਾ ਸ਼ੋਰੂਮ ਵੀ ਹੈਗਾ ਉਧਰ, ਆਪਾਂ ਉਹਦੀ ਵੀ ਵੀਡੀਓ ਕਰਾਂਗੇ।
ਹੈਬੋਵਾਲ ਆਪਣਾ ਵੱਡੀ ਹੈਬੋਵਾਲ ਸ਼ੋਰੂਮ ਹੈ, ਯੂਨੀਵਰਸ ਸ਼ਾਪ ਦੀ ਨੈਕਸਟ ਵੀਡੀਓ ਆਪਾਂ ਉੱਥੇ ਪਾਵਾਂਗੇ। ਆਹ ਕੋ ਪੈਕਿੰਗ ਵਾਲੀਆਂ ਸ਼ਰਟਾਂ ਵੀ ਹੁੰਦੀਆਂ, ਫੁੱਲ ਮਾਲ ਆਪਣੇ ਕੋਲ ਫੁੱਲ ਹੁੰਦਾ ਸ਼ੋਰੂਮ ਤੇ। ਹਾਂਜੀ, ਤੇ ਤੁਹਾਨੂੰ ਇੱਕ ਪੈਂਟਾਂ ਦਿਖਾਣੇ ਆ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਫਾਰਮਲ ਡਰੈਸ। ਸਾਈਜ਼ ਸਾਰੇ ਮਿਲ ਜਾਣਗੇ ਅਠਾਈ ਤੋਂ ਲੈ ਕੇ ਚਾਲੀ ਤੱਕ, ਅਠਾਈ ਤੋਂ ਲੈ ਕੇ ਸਿਰਫ ਸੱਤ ਸੌ ਦੇ ਦੋ ਪੀਸ।
ਓਕੇ ਵੀਰੇ,
ਚੈੱਕ ਕਰੋ, ਸਿਰਫ ਸੱਤ ਸੌ ਦੀਆਂ ਦੋ ਭਾਜੀ, ਸਾਢੇ ਤਿੰਨ ਸੌ ਰੁਪਏ ਦੀ ਪੈਂਟ।
ਸਿਰਫ
ਮੈਂ ਕਹਿੰਦਾ ਸਾਢੇ ਤਿੰਨ ਸੌ। ਸਾਈਜ਼ ਚੈੱਕ ਕਰੋ, ਚਾਲੀ, ਅਠੱਤੀ, ਸਿਰਫ ਸਾਢੇ ਤਿੰਨ ਸੌ ਰੁਪਏ ਦੀ। ਤੇਜੀ ਸਾਹਿਬ, ਤੁਹਾਡੇ ਵਿਊਅਰਸ ਵਾਕਈ ਖੁਸ਼ ਹੋ ਕੇ ਜਾਣਗੇ।
ਆ ਦੇਖ ਲਓ,
ਕੁਆਲਿਟੀ ਬੈਸਟ ਹੋਊਗੀ, ਸਾਡੀ ਆਪ ਦੀ ਮੈਨੂਫੈਕਚਰਿੰਗ ਹੈ, ਅਸੀਂ ਆਪ ਤਿਆਰ ਕਰੀਦਾ ਮਾਲ। ਚੈੱਕ ਕਰੋ, ਮੈਂ ਕਹਿੰਦਾ ਬੁਲਬੁਲ ਦੇ ਬੱਚੇ, ਚੈੱਕ ਕਰੋ, ਕੋਟਨ ਦਾ ਮਾਲ ਵੀ ਬਹੁਤ ਵਧੀਆ, ਫਾਰਮਲ ਡਰੈਸਿੰਗ ਆ ਰੱਖੋ, ਓਨਲੀ ਤਿੰਨ ਸੌ ਪੰਜਾਹ।
ਬਾਈ ਨੇ ਧਮਾਕਾ ਹੀ ਕਰਤਾ।
ਸਾਈਜ਼ ਸਾਰੇ ਮਿਲ ਜਾਣਗੇ। ਆ ਰੱਖੋ ਜੀ, ਚੌਂਤੀ ਆ ਰੱਖੋ, ਸਾਰੀਆਂ ਮਲਾਈ ਚੀਜ਼ਾਂ ਹੋਣਗੀਆਂ।
ਓਕੇ।
ਇਹ ਸੱਤ ਸੌ ਦੇ ਦੋ ਪੀਸ ਲੱਗਣਗੇ।